ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵੀਰ ਜੀ ਗੁਰਮੀਤ ਸਿੰਘ ਝਬਾਲ। ਆਹ ਵੀਡੀਓ ਵੇਖੋ, ਤੁਹਾਨੂੰ ਵਿਖਾਉਣ ਲੱਗਾ ਵਾਂ। ਇਹ ਪਿੰਡ ਝਬਾਲ ਖੁਰਦ ਦੀ ਆ। ਆ ਵੇਖੋ, ਜਲ ਥਲ ਹੋਈ ਆ ਚਾਰ ਚੁਫੇਰੇ। ਇਹ ਕੋਈ ਦਰਿਆ ਨਹੀਂ ਆ, ਇਹ ਜ਼ਮੀਨ ਆ ਝਬਾਲ ਖੁਰਦ ਦੀ। ਝਬਾਲ ਖੁਰਦ ਦੀ ਜ਼ਮੀਨ ਆ ਤੇ ਇੱਥੇ ਹਾਸੋ ਹੋਈ ਨਹੀਂ ਜਿਹੜੀ ਗੱਲ ਮੈਂ ਤੁਹਾਨੂੰ ਵਿਖਾਉਣ ਲੱਗਾ। ਆ ਵੇਖੋ ਮੋਟਰ ਚੱਲਦੀ, ਪਾਣੀ ਕਿੰਨਾ ਵਾ ਤੇ ਮੋਟਰ ਫਿਰ ਵੀ ਚੱਲ ਰਹੀ ਆ। ਤੇ ਇਹ ਜੋ ਸਾਡੇ Punjab ਦੀ ਬਰਬਾਦੀ ਦਾ ਇੱਕ ਦ੍ਰਿਸ਼ ਵਿਖਾਉਣ ਡਿਆ ਤੁਹਾਨੂੰ। ਸੋਚੋ, ਝੋਨੇ ਦੀਦੇ ਨਹੀਂ ਆ, ਚਾਰ ਚਾਰ ਫੁੱਟ ਪਾਣੀ ਆ ਪੈਲੀਆਂ 'ਚ ਸਾਰਾ। ਵੇਖੋ, ਜਿੱਥੋਂ ਤੱਕ ਵੀ ਨਿਗਾਹ ਮਾਰੋਗੇ ਤੁਹਾਨੂੰ ਪਾਣੀ ਪਾਣੀ ਦਿਸੂਗਾ। ਮੈਂ ਤੇ ਆਇਆ ਹਾਂ, ਉਹ ਜਿੰਦਰਾ ਵੱਜਾ ਵਾ ਮੋਟਰ ਬੰਦ ਕਰਨ, ਪਰ ਜਿੰਦਾ ਵੱਜਾ ਕੋਠੇ ਨੂੰ। ਤੇ ਵੇਖੋ ਜੀ, ਮੋਟਰ ਚੱਲਣ ਡਈ ਆ। ਤੇ ਵਾਹ ਓਏ ਸਾਡੇ Punjab ਦੇ ਕਿਸਾਨੋ, ਧੰਨਵਾਦ ਆ ਤੁਹਾਡਾ। ਤਕੜੇ ਹੋ ਕੇ ਕਰੋ, ਜਿੰਨੇ ਲੀਟਰ ਫੂਕਿਆ ਜਾਂਦਾ ਫੂਕੋ। ਤੇ ਇਹ ਵੇਖ ਲਓ ਜੀ, ਮੈਂ ਇਹੋ।